ਦੇਖੋ ਜੀ ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾਇਆ ਕੀਤਾ ਸੀ ਉਹਨਾਂ ਨੇ ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ ਹੋ ਟ ਹੈ ਗਿਆ ਹੋ ਗਿਆ ਮੈਨੂੰ ਉਹ ਕਹਿੰਦੇ ਮੈਨੂੰ ਇੱਕਦਮ ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ ਹਾਂਜੀ ਤੇ ਪਾਪਾ ਜੀ ਕੀ ਹੋਇਆ ਫਿਰ ਪੱਗ ਪੁਗੜਦਾ ਪੱਗ ਲੱਗੇ ਤੇ ਕੁਰਦਾ ਬਾਹਰ ਕਿੰਨੇ ਕਿਹਾ ਜਿਹੜਾ ਇੱਕ ਕੁੜੀ ਇੱਕ ਲਿਆ ਗਏ ਨੇ ਕੁੜੀ ਸੀ ਨਾਲ ਇੱਕ ਦੋ ਜੜੇ ਸੀ ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ ਤੇ ਪਪਾ ਹੀ ਫੇਰ ਉਸ ਤੋਂ ਬਾਅਦ ਚੱਲ ਗਿਆ ਮੇ ਘਰ ਮੈਨੂੰ ਅਦਾ ਤੈਨੂੰ ਮੈਂ ਠਾੜੇ ਖੰਡਾ ਆ ਮੈਂ ਕਿਹਾ ਬੇ ਗਰੀਬ ਬੰਦਾ ਕਰ ਮੈਂ ਇਤੋਂ ਘੜ ਕੇ ਠਾੜੇ ਤੇ ਪਪਾ ਇਹਨਾਂ ਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ ਨਹੀਂ ਨਹੀਂ ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਆਜ ਗਏ ਅੱਗੇ ਪਿੱਛੇ ਹੈਗੇ ਸੀ 1000 ਰੁਪਿਆ ਮੁੱਤ ਮਾਰੇ ਲੱਗਾ ਆਸਾਨੀ ਇਹਨਾਂ ਨੇ ਘੱਟ ਦੇ ਕੇ ਪੜਾਖੀ ਕੀਤਾ ਕੋਈ ਗੱਲ ਨਹੀਂ ਪਪਾਈ ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ ਇੱਕ ਮੁੰਡਾ ਤੇ ਇੱਕ ਕੁੜੀ ਸੀ ਬੱਸ ਇੱਕ ਮੁੰਡਾ ਤੇ ਇੱਕ ਕੁੜੀ ਸੀ ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾ ਕੇ ਪੱਗ ਲਾ ਕੇ ਪੋਚਾ ਮਾਰ ਠੀਕ ਹੈ ਪਪਾਈ ਸ਼ਸ਼ੀ ਕਾਲ ਜੀ ਕਾਲੇ ਮੈਂ ਪਛਾਪ ਹੈਗਾ ਜੀ ਪਿੱਛੇ ਨੇ ਟਿੱਕ ਲਗਿਆ ਇੰਨੇ ਮੈਨੂੰ ਆਖਿਆ ਇੱਕ ਚਰਦਾਰ ਹੈਗਾ ਜੀ ਕਿ ਕੁੜੀ ਹੈਗੀ ਜੀ ਇੰਨੇ ਆਖਿਆ ਪਾਗਲ ਲਾ ਕੇ ਉੱਚਾ ਮਾਰ ਇੱਕ ਜਾਰ ਹੈਗਾ ਜੀ ਪਿਆ ਹੈਗਾ ਜੀ ਮੇਰੇ ਪਾਗਲ ਲਾ ਕੇ ਅਭੀ ਲੈ ਕੇ ਕੱਢ ਗਏ ਬੜੀ ਬੜੀ ਮੈਨੂੰ ਸ਼ਾਬ ਸਹੀ ਦਾ ਸ਼ਾਬ ਜੀ ਐ ਉਹ ਹੀ ਬਜ਼ੁਰਗ ਹੈ ਜਿਨ੍ਹਾਂ ਨੂੰ ਕੱਲ ਬਸ ਸਟੈਂਡ ਤੇ ਜਦੋਂ ਉਹਨਾਂ ਨੇ ਪਿਸ਼ਾਬ ਕੀਤਾ ਉੱਥੇ ਬਾਥਰੂਮ ਕਹਿੰਦੇ ਮੇਰਾ ਨਾ ਮੈਨੂੰ ਚੱਕਰ ਆ ਗਏ ਤੇ ਮੇਰਾ ਬਾਥਰੂਮ ਨਿਕਲ ਗਿਆ ਠੀਕ ਹੈ ਇਹ ਸਾਰੀ ਬਸ ਮੇਰੇ ਨਾਮ ਅਗਰ ਸਰਦਾਰ ਕਿਨਾਮ ਸਿੰਘ ਆਪਾਂ ਉਹਦੇ ਮੇਰੇ ਬੰਦੇ ਢੀਲ ਮੇਰੇ ਤਿੱਕੋ ਹੈਗੀ ਹੀ ਯਾਦ ਬਸ ਆ ਗਿਆ ਪਿਸ਼ਾਬੇ ਪੀਤੇ ਨਿਕਲ ਗਿਆ ਕੋਈ ਗਾਣਾ ਨਹੀਂ ਗਾਉਣਾ ਨਹੀਂ ਆ ਗੱਭੂ ਗਲਾ ਕੁਤਾਵਾਲ ਹੋਵੇ ਇੱਕ ਜਾਰੇ ਗੈਰੀ ਪਿਆ ਕਿੰਨੇ ਕਿੰਨੇ ਕਿਹਾ ਪਾਪਾਈ ਕਿਹਾ ਕਿਨੇ ਤਾਨੂੰ ਇੱਕ ਸ਼ਰਧਾਲੂ ਮੁੰਡਾ ਸੀ ਇੱਕ ਕੁੜੀ ਆਖੀ ਬਸ ਕੁੜੀ ਨੇ ਵੀ ਕਿਹਾ ਤੁਹਾਨੂੰ ਆਓ ਕੁਤਾਵਾਲ ਕਿਹਾ ਦੇ ਤੁਹਾਨੂੰ ਪਰਨਾ ਲਾ ਕੇ ਕਰੋ ਸਾਹਿਬ ਹੋ ਪਾਚੋ ਕੋਈ ਗੱਲ ਨਹੀਂ ਪਾਪਾਈ